ਹਾਂ ਸਰ ਸਰ ਆਪਣੇ ਤੁਹਾਡਾ ਨਾਮ ਕੀ ਹੈ ਜੀ?
ਮਹਿੰਦਰ ਸਿੰਘ, ਪਿੰਡ ਸਲੇਮਪੁਰ।
ਪਿੰਡ ਕਿਹੜਾ ਜੀ? ਅੱਛਾ ਜੀ, ਇਹ ਮਾਮਲਾ ਕੀ ਹੋਇਆ ਜੀ?
ਮਾਮਲਾ ਹੋਇਆ ਜੀ, ਸ਼ਾਮੀ ਅਸੀਂ ਦਵਾ ਚਾਹ ਪੀਣ ਗਏ, ਚਾਹ ਆਏ ਘਰ, ਚਾਹ ਬਣਾ ਕੇ ਪੀ ਕੇ ਗਏ। ਛੇ ਵਜੇ ਮੈਨੂੰ ਦਵਾ ਲੈਣ ਚਲੇ ਗਿਆ, ਦਵਾ ਲੈ ਕੇ ਤਾਂ ਫਿਰ ਹਨੇਰਾ ਹੋ ਗਿਆ ਮੈਨੂੰ, ਤਾਂ ਉੱਥੇ ਫਿਰ ਰਹਿ ਪਿਆ ਮੈਂ ਰਾਤ। ਅਤੇ ਸਵੇਰੇ ਸਾਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਹੋ ਗਈ ਆ। ਅਸੀਂ ਉਸੇ ਵੇਲੇ ਆ ਗਏ ਨੱਠੇ।
ਤੇ ਕੁਛ ਪਤਾ ਲੱਗਾ ਵੀ ਕਿਉਂ ਇਹ ਉੱਪਰ ਇਹਨੇ ਫਾਹਾ ਲਿਆ, ਕਿਉਂ ਕੀਤਾ ਜੀ ਇਹ ਕੰਮ?
ਇਹ ਉਹਨੂੰ ਆਪਣੀ ਘਰ ਵਾਲੀ ਨੂੰ ਫੋਨ ਕਰਦਾ ਹੁੰਦਾ ਸੀ ਵੀ ਆ ਜਾ ਇੱਥੇ ਘਰ ਆ ਜਾ, ਤਾਂ ਰੋਟੀ ਪਾਣੀ ਬਣਾਉਣੀ ਬਹੁਤ ਤੰਗੀ ਆ ਸਾਨੂੰ, ਵੀ ਰਾਤ ਨੂੰ ਆ ਕੇ ਅਸੀਂ ਰੋਟੀ ਕਿਹੜੇ ਵੇਲੇ ਬਣਾਉਣੀ ਆ ਕੰਮ ਤੋਂ ਆ ਕੇ।
ਅੱਛਾ
ਉਹ ਬਸ ਬਹਾਨੇ ਲਾ ਦੇਣੇ, ਮੈਂ ਕੱਲ੍ਹ ਨੂੰ ਆ ਜਾਊਗੀ, ਮੈਂ ਪਰਸੋਂ ਨੂੰ ਆ ਜਾਊਗੀ, ਇੱਦਾਂ ਕਰਦੀ ਨੇ ਰਹਿੰਦੀ ਸੀ ਉਹ।
ਅੱਛਾ। ਤੇ ਇਹ ਤੁਹਾਡਾ ਬੇਟਾ ਹੈ ਜੀ ਇਹ?
ਹਾਂਜੀ, ਇਹ ਮੇਰਾ ਮੁੰਡਾ ਆ।
ਅੱਛਾ ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਸੀਗਾ ਜੀ?
ਹਾਂਜੀ, ਸਵੇਰੇ ਫੋਨ ਗਿਆ।
ਤੇ ਹਾਂਜੀ, ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਆ ਜੀ, ਵੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਜੀ?
ਹਾਂਜੀ, ਮੈਨੂੰ ਤਾਂ ਇਹ ਚਾਹੀਦਾ ਜੀ, ਇਹ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਨੇ ਕੀਤਾ ਨਾ ਕੰਮ ਇਹ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਤੇ ਮੈਂ ਗਰੀਬ ਬੰਦਾ, ਮੈਂ ਪੈਸਾ ਧੇਲਾ ਕਿੱਥੋਂ ਕਰ ਲੈਣਾ? ਇੰਨੀ ਮੇਰੀ ਕੋਈ ਸੁਣ ਲਿਓ। ਵੈਸੇ ਗਰੀਬ ਬੰਦੇ ਕੋਲ ਪੈਸੇ ਕਿੱਥੋਂ ਆ ਜਾਣੇ? ਜੇ ਨਾ ਹੁੰਦਾ ਤਾਂ ਮੈਂ ਕਮਰੇ ਨਾ ਪਾ ਲੈਂਦਾ।
ਹਾਂਜੀ ਭਾਜੀ, ਅੱਜ ਜੋ ਮਾਮਲਾ ਹੋਇਆ, ਕੀ ਮਾਮਲਾ ਹੋਇਆ ਜੀ ਇਹ?
ਹਾਂਜੀ, ਮੈਂ ਜੀ ਪਿੰਡ ਸਲੇਮਪੁਰ ਦਾ ਮੌਜੂਦਾ ਸਰਪੰਚ ਮੇਜਰ ਸਿੰਘ। ਇਹ ਸਵੇਰੇ ਮੈਂ ਜਾ ਰਿਹਾ ਸੀ ਇੱਧਰ ਖੇਤਾਂ ਵੱਲ ਨੂੰ ਅਤੇ ਮੈਨੂੰ ਇੱਥੋਂ ਵੀ ਗੁਆਂਢ 'ਚੋਂ ਇਹਨੇ ਲੜਕੇ ਨੇ ਹਾਕ ਮਾਰੀ, ਕਹਿੰਦੇ ਵੀ ਇੱਧਰ ਇੱਦਾਂ ਹੋ ਗਈ ਆ। ਅਤੇ ਜਦੋਂ ਮੌਕੇ 'ਤੇ ਆ ਕੇ ਦੇਖਿਆ ਤਾਂ ਵੀ ਟੀਨਾਂ ਦੀ ਪੈਪ ਨਾਲ ਇਹ ਬੋਡੀ ਇਹਦੀ ਲਟਕਦੀ ਸੀ। ਅਤੇ ਉਹ ਤੋਂ ਬਾਅਦ ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ, ਫਿਰ ਅਤੇ ਪ੍ਰਸ਼ਾਸਨ ਆ ਗਿਆ ਜੀ।
ਹਾਂਜੀ ਸਰ, ਜਿਹੜਾ ਮਾਮਲਾ ਹੋਇਆ, ਕੀ ਹੋਇਆ ਜੀ ਮਾਮਲਾ ਜੀ ਇਹ?
ਅੱਜ ਸਵੇਰੇ ਮੈਂ ਥਾਣੇ ਹਾਜ਼ਰ ਸੀਗਾ ਤੇ ਮੈਨੂੰ ਪਿੰਡ ਦੇ ਸਰਪੰਚ ਦੇ ਫੋਨ ਤੇ ਇਤਲਾਹ ਮਿਲੀ ਇਤਲਾਹ ਮਿਲੀ ਕਿ ਅਨੁਪ੍ਰੀਤ ਸਿੰਘ ਅ, ਅ, ਅਮਨਪ੍ਰੀਤ ਸਿੰਘ ਸਨ of Mahinder Singh ਵਾਸੀ ਸਲੇਮਪੁਰ ਨੇ ਆਪਣੇ ਇਹ ਜਿਹੜਾ ਉਹਦਾ ਕਮਰਾ ਆ ਜਿੱਥੇ ਉਹ ਰਹਿੰਦਾ ਆ, ਉਹਦੇ ਵਿੱਚ ਪਾਈਪ ਦੇ ਨਾਲ ਆਪਣੇ ਗਲ ਦੇ ਵਿੱਚ ਫਾਹਾ ਲੈ ਕੇ ਤਾਂ ਆਪਣੇ ਆਪ ਨੂੰ ਮਾਰ ਲਿਆ। ਤੇ ਮੌਕੇ ਤੇ ਪਹੁੰਚੇ ਆ, ਡੈੱਡ ਬੋਡੀ ਜਿਹੜੀ ਪੁਲਿਸ ਨੇ ਕਬਜ਼ੇ 'ਚ ਲੈ ਲਈ ਆ। ਇਸ ਤੋਂ ਬਾਅਦ ਜਿਹੜੀ ਵੀ ਕਾਰਵਾਈ ਇਨਵੈਸਟੀਗੇਸ਼ਨ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।
ਠੀਕ ਹੈ।